ਮੇਰਾ ਨਾਮ ਕੁਲਦੀਪ ਸਿੰਘ ਜੀ।
ਅੱਜ ਜੋ ਪਾਣੀ ਬਰਸਾਤ ਹੋਈ ਸੀ, ਉਹਦਾ ਕੀ ਹਾਲਾਤ ਹੈ?
ਹਾਲਾਤ ਬਹੁਤ ਮਾੜੇ ਆ ਜੀ। ਵੇਖੋ, ਚਾਰ ਦਿਨਾਂ ਤੋਂ ਅਸੀਂ ਇਸ ਪਰੇਸ਼ਾਨੀ ਨਾਲ ਜੂਝ ਰਹੇ ਆ। ਕਿਸੇ ਨਾ ਕੋਈ ਸਰਕਾਰ ਦਾ, ਨਾ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਆ ਢੱਕਣ ਖੋਲਦੇ ਫਿਰਦੇ ਆ ਹੁਣ ਸੀਵਰੇਜ ਦੇ। ਸੀਵਰੇਜ ਦਾ ਪਹਿਲਾਂ ਫੁੱਲ ਆ। ਇਹ ਕੀ ਕਰਨਗੇ ਦੱਸੋ ਜੀ? ਇਹਨਾਂ ਨੇ ਕੁਝ ਨਹੀਂ ਕੀਤਾ ਜੀ। ਵੇਖੋ ਜੋ ਆ ਸਾਨੂੰ ਦੇਣ ਆ, ਵੇਖੋ ਸਾਡੇ ਮਹੱਲੇ ਦਾ ਬੁਰਾ ਹਾਲ ਕਰਤਾ। ਸਾਡੇ ਮਹੱਲੇ 'ਚ ਪਾਣੀ ਨਹੀਂ ਖੜਦਾ ਹੁੰਦਾ ਸੀਗਾ, ਅੱਜ ਤੋਂ ਦੋ ਸਾਲ ਪਹਿਲਾਂ ਬਿਲਕੁਲ ਵੀ ਨਹੀਂ ਖੜਦਾ ਸੀਗਾ, ਤੇ ਹੁਣ ਰਹਿੰਦਾ ਹੁੰਦਾ ਸਾਨੂੰ ਲਿਆ ਕੇ ਡੰਪ ਯਾਰਡ ਦੇਤਾ ਜੀ। ਆਹ ਵੇਖੋ ਜੀ, ਆਹ ਵੇਖੋ, ਹੁਣ ਹੁਣੇ ਵੇਖੋ ਜੀ ਮਾਹੌਲ ਤੁਸੀਂ ਆਹ ਵੇਖੋ, ਕਿੱਡੀ ਬੁਰੀ ਸਥਿਤੀ 'ਚ ਆਪਾਂ ਲੰਘ ਰਹੇ ਹਾਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਕੀ ਕਰਦੇ ਆ ਜੀ? ਇਹਦਾ ਕੋਈ ਹੱਲ ਹੋਣਾ ਚਾਹੀਦਾ ਜੀ, ਫੇਰ ਹੀ ਕੋਈ ਫਾਇਦਾ ਜੀ।
ਕਮੇਟੀ ਦੇ ਜਿੰਦੇ ਲਾਉਣ ਦਾ ਕੋਈ ਫਾਇਦਾ ਨਹੀਂ।
ਐਵੇਂ ਕਮੇਟੀ ਨੂੰ ਜਿੰਦੇ ਲਾਉਂਦੇ ਫਿਰਦੇ ਆ, ਕੋਈ ਕੋਈ- ਕੋਈ ਲਾ ਆਉਂਦਾ ਜਿੰਦਾ, ਕੋਈ ਖੋਲ ਲੈਂਦਾ, ਉਹਦਾ ਕੋਈ ਫਾਇਦਾ ਹੈਗਾ? ਉਹਦਾ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ ਸਰ।
ਕੀ ਨਾਮ ਹੈ?
ਨਵਜੀਵਨ ਸ਼ਰਮਾ ਜੀ। ਦੇਖੋ, ਹਾਲਾਤ ਤਾਂ ਤੁਹਾਡੇ ਸਾਹਮਣੇ ਦਿਸੀ ਜਾਂਦੇ ਆ ਜੀ, ਕੀ ਹਾਲਾਤ ਨੇ ਸ਼ਹਿਰ ਦੇ। ਇਹ ਸਾਰੇ ਸ਼ਹਿਰ ਦਾ ਪਾਣੀ ਸਿਰਫ ਇੱਥੇ ਇਕੱਠਾ ਹੋ ਜਾਂਦਾ ਹੈ। ਕਾਰਨ ਵੀ ਪਿੱਛੋਂ ਇੰਟਰਲੌਕ ਟਾਈਲਾਂ ਲਾ ਕੇ ਫਿਰ ਜੈਤੋ ਚੁੰਗੀ, ਫਿਰ ਹਨੂੰਮਾਨ ਚੌਂਕ ਵਾਲਾ ਪਾਸਾ ਉੱਚਾ ਕਰਤਾ ਜੀ, ਇੱਥੇ ਵਾਲੇ ਪਾਸਾ ਉਵੇਂ ਦਾ ਉਵੇਂ ਖੜਾ ਹੈ। ਸਾਰੇ ਸ਼ਹਿਰ ਦਾ ਪਾਣੀ ਇੱਥੇ ਇਕੱਠਾ ਹੋ ਜਾਂਦਾ, ਨਿਕਾਸੀ ਕਿਸੇ ਪਾਸੇ ਹੈ ਨਹੀਂ ਗੀ। ਤਿੰਨ ਸਾਲ ਹੋਏ ਸਰ, ਚਾਰ ਸਾਲ, ਸਾਢੇ ਤਿੰਨ ਸਾਲ ਸਰਕਾਰ ਬਣੀ ਨੂੰ, ਉਹਨਾਂ ਤੋਂ ਹਜੇ ਤੱਕ ਨਿਕਾਸੀ ਨਹੀਂ ਬਣੀ। ਮੀਂਹਾਂ ਦੇ ਵਿੱਚ ਆ ਕੇ ਸੀਵਰੇਜ ਢੱਕਣ ਚੈੱਕ ਕਰਦੇ ਫਿਰਦੇ ਆ ਵੀ ਹਾਂ ਕਿੱਥੇ ਪਾਣੀ ਹੈਗਾ, ਕਿੱਥੇ ਨਹੀਂ ਹੈਗਾ। ਆ ਸਾਹਮਣੇ ਛੱਪੜ ਸੀਗਾ, ਛੱਪੜ ਨੂੰ ਸੇਲ ਕਰਤਾ ਕਮੇਟੀ ਨੇ, ਉਸ ਤੋਂ ਬਾਅਦ ਇਹਨੂੰ ਡੰਪ ਬਣਾਤਾ। ਜੇ ਪਾਣੀ ਉੱਥੇ ਛੱਪੜ ਦੇ ਵਿੱਚ ਡਿੱਗਦਾ, ਛੱਪੜ ਜਦੋਂ ਬੰਦ ਹੀ ਕਰਤਾ, ਪਾਣੀ ਕਿੱਥੇ ਜਾਵੇ? ਜਿਹੜੇ ਇਹਨਾਂ ਨੇ ਮੋਟਰਾਂ ਲਾਈਆਂ, ਮੋਟਰਾਂ ਇੱਕ ਦੋ ਚੱਲਦੀਆਂ, ਗਾਂਹ ਡਰੇਨ ਫੁੱਲ ਹੈ ਜੀ, ਪਾਣੀ ਨਿਕਲੇ ਕਿੱਥੇ? ਸਾਰੇ ਸ਼ਹਿਰ ਦਾ ਪਾਣੀ ਇੱਥੇ ਇਕੱਠਾ ਹੁੰਦਾ।
ਨਿਕਾਸੀ ਦਾ ਪੂਰਾ ਇੰਤਜ਼ਾਮ ਨਹੀਂ ਕੀਤਾ ਗਿਆ ਸੀ ਇਹਨਾਂ ਤੋਂ ਪਹਿਲਾਂ।
ਨਿਕਾ- ਨਿਕਾਸੀ ਕਿਤੇ ਵੀ ਹੈ ਨਹੀਂ ਗੀ ਜੀ। ਨਿਕਾਸੀ ਹੋਵੇ ਸ਼ਹਿਰ ਦੇ ਪਾਣੀ ਖੜੇ ਹੀ ਨਾ। ਸਾਰੇ ਸ਼ਹਿਰ ਦਾ ਪਾਣੀ ਸਾਡੇ ਮਹੱਲੇ ਜਾ ਕੇ ਖੜਦਾ। ਆ ਨਿੱਕੇ ਨਿੱਕੇ ਖੱਡਿਆਂ ਤੋਂ ਵੱਡੇ ਵੱਡੇ ਖੱਡੇ ਬਣ ਗਏ ਆ। ਕੋਈ ਵੀ ਵਹੀਕਲ ਵੱਜਦਾ, ਨਾਲੇ ਵਹੀਕਲ ਦਾ ਨੁਕਸਾਨ, ਨਾਲੇ ਜਾਨੀ ਮਾਲੀ ਨੁਕਸਾਨ ਦਾ ਖਾਸਾ ਰਹਿੰਦਾ, ਹਾਦਸਾ ਹੁੰਦਾ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਸ ਚੀਜ਼ ਦਾ ਹੱਲ ਕੀਤਾ ਜਾਵੇ।